ਸਾਜੀ ਗੁੰਗਿਲੀ ਬਾਹ ਕਾ ਸੰਗ ਖੇਡੰਦੀ ਤਾਂ ਬਾਲੇ ਆਖਿਆ ਸ੍ਰੀ ਗੁਰੂ ਜੀ ਜਦ ਗੁਰੂ ਨਾਨਕ ਜੀ ਪੰਝਾ ਵਰਸਾ ਦੇ ਹੋਏ ਤਾਂ ਗੱਲਾਂ ਕਰਨ ਲੱਗੇ ਤੇ ਬਾਹ ਕਾ ਨਾਲ ਖੇਡਣ ਲਗੇ ਜੋ ਕੁਛ ਵਸਨੂ ਘਰ ਵਿੱਚੋਂ ਲੈ ਜਾਵਣ ਸੋ ਬਾਹਰ ਫਕੀਰਾਂ ਗਰੀਬਾਂ ਨੂੰ ਦੇ ਆਵਣ ਤਾਂ ਕਾਲੂ ਪੰਦਰ ਦੇ ਘਰ ਜਾ ਕੇ 라마ਦੇਵ ਆਖੇ ਪੰਦਰ ਜੀ ਬੜਾ ਸ਼ਤਰ ਫਰਾਇਆਈ ਪੰਡਤ ਰਾਖਿਆ ਕਾਲੂ ਹੁਣ ਤੁਸੀਂ ਅਲਾਮਾ ਲੈਂਦੇ ਹੋ ਪਰ ਜਦ ਉਹ ਆਮਣਗੇ ਤੂੰ ਸਿੱਧੇ ਮੂੰਹ ਬੋਰਛਾ ਵੀ ਨਹੀਂ ਤਾ ਬਾਬਾ ਜੀ ਲੱਗੇ ਖੇਡਣ ਪਰ ਹੋਰ ਬਾਹਰ ਕੰਨਾਂ ਨੂੰ ਇਹਨਾਂ ਦੀ ਤਰ੍ਹਾਂ ਹੋਰੀ ਨਜ਼ਰ ਆਵੇ वार्ता ਕਰਨ ਸੁਭਗਦੀ ਵਾਈ ਕਰਨ ਜਿਸ ਪਰ ਸੱਚ ਸਦਾ ਮਨ ਰਾਈ ਹੋਵੇ ਹੇਦੂ ਇਹ ਕਿ ਕਹਿਣ ਕਿ ਕੋਈ ਦੇਵਤਾਰੂ ਰੂਪ ਹੈ ਤੇ ਮੁਸਲਮਾਨਾਂ ਖਣ ਇਹ ਕੋਈ ਅਵਲੀਆ ਦਾਦਾ ਹੋਇਆ ਹੈ ਜਾਂ ਗੁਰੂ ਨਾਨਕ ਛੱਤਾਂ ਬਰਸਾਂ ਦਾ ਹੋਇਆ ਤੇ ਕਾਲੂ ਪਾਂਦੇ ਨੂੰ ਆਖਿਆ ਬੰਦਰ ਜੀ ਬਹੁਤ ਦੇਖੋ ਪੈ ਨਾ ਗੁਰੂ ਤੇਰੇ ਪਾਸ ਪੰਨ ਬਿਠਾਉਣੇ ਹਾਂ ਪਾਂਦੇ ਆਖਿਆ ਬੜਾ ਮੈਂ ਤਾਜੀ ਤੇ ਪਾਂਦੇ ਬਤਰੀ ਕੱਢ ਕੇ ਸੋਧ ਕੇ ਆਖਿਆ ਜੀ ਅੱਜ ਮਹੂਰਤ ਭਰਾ ਹੈ ਮਗਰ ਮਹੀਨਾ ਪੰਚਮੀ ਜੇਠੀ ਹੈ ਵੀਰਵਾਰ ਢੂਣੀ ਦੀ ਛਤਰ ਹੈ ਤਾਂ ਕਾਲੂ ਕੇਸਰ ਸਪਾਰੀ ਚਾਵਲ ਤੇ ਦਖਣਾ ਪ੍ਰਸ਼ਾਦ ਕਰੂ ਲੈ ਕਰ ਆਇਆ ਤੇ ਨਾਨਕ ਜੀ ਨੂੰ ਨਾਲ ਲੈ ਆਇਆ ਆਖਾ ਲਗਾ ਉੱਪਰ ਨਾਨਕ ਤੂੰ ਪਾਲੇ ਪਾਸ ਬੈਠ ਕੇ ਬੈਠ ਅਖਰ ਪੜ ਨਾਨਕ ਜੀ ਨੇ ਆਖਿਆ ਭਾਵੇਂ ਪਿਤਾ ਜੀ ਤਾਂ ਪਾਗੇ ਨੇ ਗਣੇਸ਼ ਜੀ ਜਿਆ ਮਨਾਇ ਕਰ ਪ੍ਰਸ਼ਾਦ ਵਰਤਾਇਆ ਤੇ ਪਈ ਲੇਖ ਦਿੱਤੀ ਨਾਨਕ ਜੀ ਲੱਗਾ ਪੜਨ ਤਾਂ ਕਾਲੂ ਆਪਣੇ ਘਰ ਨੂੰ ਆਇਆ ਤਾਂ ਸਾਰਾ ਦਿਨ ਬਾਬਾ ਜੀ ਪੜੀ ਰਹੇ ਰਾਜ ਨੂੰ ਘਰ ਆਏ ਦੇਖ ਕੇ ਮਾਤਾ ਬਹੁਤ ਰਾਜੀ ਹੋਈ ਨਾਨਕ ਜੀ ਨੂੰ ਗੋਲਡ ਵਿੱਚ ਲੀਤਾ ਤੇ ਸਿਰ ਜੁਮਿਆ ਪਿਆਰ ਦਿੱਤਾ प्रसाद खाया श्री नानक जी प्रसाद खाए कर पंग पर सुते हुई हो जागे माता जी जल लै कर नूँ ढोआया तो स्नान कराया वस्त्र पहराए पांडे पास कालू ने न लै गया जडे फिर पट्टी लिखी देख दिखती तो गुरु नानक जी पांडा तू आप कुछ पढ़िया है ਜੋ ਮੇਰੇ ਪੈ ਹੀ ਪੜ ਆਂਦਾ ਹੈ ਤਾਂ ਪਾਉਂਦੇ ਕਿਹਾ ਮੈਂ ਸਭ ਕੁਝ ਪੜਿਆ ਹਾਂ ਜਮਾ ਖਰਚ ਸਵਾਇ ਜੋੜੇ ਲੈਣਾ ਦੇਣਾ ਮਿਲਤੀ ਗਿੰਤੀ ਹਿਸਾਬ ਇਹ ਸਭ ਪੜਿਆ ਹਾਂ ਹੋਰ ਗਾਇਤਰੀ ਤਰਪਨ ਸੰਧਿਆ ਵੇਦ ਪਾਠ ਸਭ ਕੁਝ ਪੜਿਆ ਹਾਂ ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ ਪਾਂਦਾ ਜੀ ਇੰਨੀ ਬੰਨੀ ਗਲੀ ਫਾਇ ਬਿੰਦੇ ਹਨ ਇਹ ਜੋ ਬਣ ਹੈ ਸਭ ਬਾਗ ਹੈ पांडे आख्या पढ़ना है जिस करके फाई ना पाव जे जानता है तो सानू सुनाए अच्छे सारा संसार यो पढ़ता है